ਹਿਮਾਚਲ ਪੁਲਿਸ ਨੂੰ ਪਤਾ ਲੱਗਦਾ ਵੀ ਪੌਂਟਾ ਸਾਹਿਬ ਦੇ ਦੇਵੀ ਨਗਰ ਇਲਾਕੇ ਦੇ ਵਿੱਚ ਇੱਕ ਪੁਰਾਣਾ ਨਾਮੀ ਡਰੱਗ ਪੈਡਲਰ, ਨਸ਼ਾ ਤਸਕਰ ਰਹਿੰਦਾ। ਧਾਵਾ ਜਦੋਂ ਇਹਦੇ ਘਰ ਬੋਲਦੇ ਆ ਤਾਂ ਪਹਿਲਾਂ ਵਾਂਗ ਹੀ ਇਹ ਜਿਹੜਾ ਸੰਜੇ ਕੁਮਾਰ, ਜਿਹੜਾ ਨਸ਼ਾ ਤਸਕਰੀ ਕਰਦਾ, ਲੋਕਾਂ ਦੇ ਘਰ ਪੱਟਦਾ ਪਿਆ, ਬੇੜਾ ਗਰਕ ਕਰ ਰਿਹਾ ਲੋਕਾਂ ਦੇ ਬੱਚਿਆਂ ਦਾ, ਇਹ ਘਰੋਂ ਭੱਜਣ 'ਚ ਕਾਮਯਾਬ ਹੋ ਜਾਂਦਾ। ਇਹ ਪਹਿਲੀ ਵਾਰ ਨਹੀਂ ਆ ਵੀ ਜਦੋਂ ਪੁਲਿਸ ਸੰਜੇ ਕੁਮਾਰ ਦੇ ਘਰ ਗਈ ਆ ਤੇ ਇਹ ਭੱਜਣ 'ਚ ਕਾਮਯਾਬ ਹੋਇਆ ਹੋਵੇ। ਇਹ ਤੋਂ ਪਹਿਲਾਂ ਵੀ ਇਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ, ਪਰ ਅੱਜ ਜਦੋਂ ਇਹਦੇ ਘਰ ਪੁਲਿਸ ਪਹੁੰਚਦੀ ਆ, ਉੱਥੇ ਜਾ ਕੇ ਛਾਪੇਮਾਰੀ ਕਰਦੇ ਆ, ਤਾਂ ਇਹਨੇ ਆਪਣੇ ਘਰ ਦੇ ਵਿੱਚ ਦੇਖੋ ਵੀ ਇੱਕ ਖੂਫੀਆ ਕੈਬਨਿਟ ਬਣਾਈ ਹੋਈ ਆ, ਇੱਕ ਅਲਮਾਰੀ ਖੂਫੀਆ ਬਣਾਈ ਹੋਈ ਆ, ਜਿਹਦੇ ਵਿੱਚੋਂ ਪੁਲਿਸ ਨੂੰ 59 ਲੱਖ ਰੁਪਈਆ ਜਿਹੜਾ ਉਹ ਲੱਭਦਾ। ਔਰ ਇਹ ਸਾਰਾ ਪੈਸਾ, ਸੁਭਾਵਿਕ ਜਿਹੀ ਗੱਲ ਆ ਵੀ ਲੋਕਾਂ ਦੇ ਘਰਾਂ ਦਾ ਪੈਸਾ, ਲੋਕਾਂ ਦੇ ਧੀਆਂ ਪੁੱਤਾਂ ਤੋਂ ਜਿਹੜਾ ਇਹਨੇ ਪੈਸਾ ਹੜਪਿਆ, ਉਹ ਪੈਸਾ 59 ਲੱਖ ਰੁਪਈਆ ਪੁਲਿਸ ਜਦੋਂ ਰਿਕਵਰ ਕਰਦੀ ਹੈ ਤਾਂ ਉਹ ਦੇਖਦੇ ਆ ਵੀ ਇਹਨੇ ਕਿੱਡਾ ਦਿਮਾਗ ਲਾ ਕੇ ਪੈਸਾ ਸਾਂਭਣ ਵਾਸਤੇ ਇੱਕ ਖੂਫੀਆ ਕਿਸਮ ਦੀ ਅਲਮਾਰੀ ਜਿਹੜੀ ਆ ਉਹ ਇਹਨੇ ਬਣਾਈ ਹੋਈ ਆ। ਪਰ ਪੁਲਿਸ ਨੂੰ ਪਤਾ ਲੱਗ ਜਾਂਦਾ, ਇਹਦੇ ਕੋਲੋਂ ਇਹ ਪੈਸੇ ਜਿਹੜੇ ਆ ਇਹ ਫੜ ਲਏ ਜਾਂਦੇ ਆ, ਪਰ ਆਪ ਜਿਹੜਾ ਏ ਇਹ ਭੱਜਣ ਦੇ ਵਿੱਚ ਇੱਕ ਵਾਰ ਫੇਰ ਤੋਂ ਕਾਮਯਾਬ ਹੋ ਜਾਂਦਾ। ਇਸੇ ਤਰ੍ਹਾਂ ਹੀ ਜਿੰਨੇ ਵੀ ਨਸ਼ਾ ਤਸਕਰ ਨੇ, ਇਹ ਲੋਕਾਂ ਦੇ ਘਰ ਜਦੋਂ ਪੱਟਦੇ ਆ, ਸਾਰਾ ਕੰਮ ਕੈਸ਼ ਦਾ ਹੁੰਦਾ, ਇਹਦੇ ਵਿੱਚ ਕੋਈ ਬੈਂਕ 'ਚ ਜਮ੍ਹਾਂ ਤੇ ਕਰਾਉਂਦਾ ਨਹੀਂ, ਕੋਈ ਚੈੱਕ ਕਿਸੇ ਨੂੰ ਦਿੰਦਾ ਨਹੀਂ। ਤਾਂ ਇਸੇ ਤਰ੍ਹਾਂ ਇਹਨੇ ਵੀ 5-500 ਦੇ ਨੋਟ, 2-200 ਦੇ ਨੋਟ ਆ, ਸਾਰਾ ਕੁਝ ਇਹਦੇ ਘਰੋਂ ਜਿਹੜਾ ਬਰਾਮਦ ਹੋਇਆ। ਪਰ ਉਹੀ ਗੱਲ, ਭੱਜ ਇਹ ਫੇਰ ਗਿਆ। ਪਹਿਲਾਂ ਵੀ ਇਹ ਭੱਜ ਜਾਂਦਾ ਰਿਹਾ। ਇਹਦੀ ਵਾਈਫ ਜਿਹੜੀ ਆ ਉਹ ਹਿਰਾਸਤ 'ਚ ਲੈ ਲਈ ਆ ਪੁਲਿਸ ਨੇ, ਉਹਨਾਂ ਕੋਲੋਂ ਜਿਹੜੀ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਆ। ਪਰ ਨਸ਼ਾ ਤਸਕਰੀ ਦਾ ਇਹ ਨੈਟਵਰਕ ਦੇਖੋ ਕਿੱਦਾਂ ਚੱਲਦਾ ਵੀ ਇਹਨੂੰ ਪਤਾ ਵਾ ਵੀ ਮੈਂ ਇਹ ਗਲਤ ਕੰਮ ਕਰ ਰਿਹਾ, ਇਹ ਗੈਰ ਕਾਨੂੰਨੀ ਕੰਮ ਆ, ਲੋਕਾਂ ਦੇ ਘਰ ਪੱਟ ਰਿਹਾ, ਪਰ ਉਹਨੂੰ ਬੜਾ ਲੁਤਫ ਆਉਂਦਾ ਇਹ ਕੰਮ ਕਰਨ ਦਾ, ਕਿਉਂਕਿ ਉਹਨੂੰ ਲੱਗਦਾ ਵੀ ਇਹ ਤੋਂ ਆਸਾਨ ਕੋਈ ਕੰਮ ਹੀ ਹੈ ਨਹੀਂਗਾ, ਵੀ ਸਿੱਧਾ ਕੈਸ਼ ਦਾ ਕੰਮ ਹੈ, ਆਪਾਂ ਕਿਸੇ ਦਾ ਬੇੜਾ ਗਰਕ ਕਰਨਾ, ਉਹਦੇ ਬਦਲੇ ਅਗਲਿਆਂ ਨੇ ਆਪ ਹੀ ਜਿਹੜਾ ਵਾ ਪੈਸੇ ਦੇ ਦੇਣੇ ਆ। ਅੱਜ ਦੀ ਇੱਕ ਘਟਨਾ ਕਿ ਇੱਕ ਮੁੰਡੇ ਨੇ ਆਪਣੀ ਮਾਤਾ ਜੀ ਦਾ ਕਤਲ ਕਰ ਦਿੱਤਾ, ਇਸ ਕਰਕੇ ਵੀ ਉਹ ਉਹਨੂੰ ਪੈਸੇ ਨਹੀਂ ਦੇ ਰਹੇ ਸੀਗੇ ਨਸ਼ੇ ਵਾਸਤੇ, ਆਪਣੇ ਬੇਟੇ ਨੂੰ ਉਹ ਪੈਸੇ ਨਹੀਂ ਦੇ ਰਹੇ ਸੀ। ਉਹਨਾਂ ਨੂੰ ਪਤਾ ਸੀਗਾ ਵੀ ਇਹ ਮੇਰੇ ਕੋਲ 2-400 ਮੰਗਦਾ ਪਿਆ, ਜੇ ਇਹਨੂੰ ਮੈਂ ਦੇ ਦਿੱਤਾ ਇਹਨੇ ਨਸ਼ਾ ਕਰ ਲੈਣਾ, ਮੁੜ ਕੇ ਫਿਰ ਇਹ ਕਿਤੇ ਡਿੱਗਿਆ ਫਿਰੂਗਾ, ਹੋਰ ਮੇਰੀ ਜਾਨ ਨੂੰ ਜਿਹੜਾ ਵਾ ਇਹ ਕਜੀਆ ਪਾਊਗਾ। ਪਰ ਜਦੋਂ ਉਹਨਾਂ ਦਾ ਤਕਰਾਰ ਹੋਇਆ ਆਪਸ ਦੇ ਵਿੱਚ ਤਾਂ ਉਸ ਲੜਕੇ ਨੇ ਆਪਣੀ ਮਦਰ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ। ਤੇ ਇਹੋ ਜਿਹੇ ਪੈਸੇ ਜਿਹੜੇ ਆ ਜਾਣੇ ਕਿਹਦੇ ਕੋਲ ਸੀ? ਆ ਸੰਜੇ ਕੁਮਾਰ ਵਰਗਿਆਂ ਕੋਲ ਹੀ ਜਾਣੇ ਸੀਗੇ। ਇਹਨਾਂ ਨੂੰ ਥੋੜੀ ਕੋਈ ਲੈਣਾ ਦੇਣਾ ਵੀ ਕੋਈ ਬੰਦਾ ਜਿਹੜਾ ਜਿਹਨੂੰ ਇਹਨਾਂ ਨੇ ਨਸ਼ੇ ਤੇ ਲਾ ਦਿੱਤਾ, ਜਿਹਦਾ ਬੇੜਾ ਗਰਕ ਕਰਤਾ, ਜਿਨ੍ਹਾਂ ਦਾ ਘਰ ਇਹ ਪੱਟਦੇ ਪਏ ਆ, ਵੀ ਉਹ ਪੈਸੇ ਕਿੱਦਾਂ ਲਿਆ ਰਿਹਾ, ਕਿਉਂਕਿ ਉਹ ਤਾਂ ਹੁਣ ਇੱਕ ਮਰੀਜ਼ ਬਣ ਚੁੱਕਾ, ਉਹਨੂੰ ਆਦਤ ਪੈ ਚੁੱਕੀ ਆ ਨਸ਼ਾ ਕਰਨ ਦੀ। ਜੇ ਉਹ ਨਸ਼ਾ ਨਹੀਂ ਕਰੇਗਾ ਉਹ ਬੰਦਾ ਉੱਠਦਾ ਹੀ ਨਹੀਂ। ਅਗਲਾ ਕਹਿੰਦਾ ਵੀ ਪਹਿਲਾਂ ਮੈਨੂੰ ਤੁਸੀਂ ਜਿਹੜਾ ਨਸ਼ਾ ਹੈਗਾ ਉਹ ਦਿਓ ਤੇ ਫੇਰ ਕੋਈ ਗੱਲ ਬਣੇਗੀ। ਤੇ ਇਸੇ ਤਰ੍ਹਾਂ ਇਹ ਸੰਜੇ ਕੁਮਾਰ ਨੇ 59 ਲੱਖ ਰੁਪਈਆ ਜਿਹੜਾ ਇਕੱਠਾ ਕੀਤਾ ਹੋਇਆ, ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ। ਤੇ ਇਹਨੇ ਦੇਖੋ ਆਪਣੇ ਪੈਸੇ ਨੂੰ ਬਚਾਉਣ ਵਾਸਤੇ, ਆਪਣਾ ਇਹਨੂੰ ਪੂਰਾ ਫਿਕਰ ਹੈਗਾ ਵੀ ਮੇਰੇ ਕੋਲੋਂ ਪੈਸਾ ਨਾ ਕਿਤੇ ਇੱਧਰ ਉੱਧਰ ਹੋ ਜਾਵੇ। ਲੋਕਾਂ ਦੇ ਘਰ ਜਿਹੜੇ ਆ ਇਹ ਵੱਢ ਵੱਢ ਕੇ ਪੈਸੇ ਉੱਧਰੋਂ ਲਈ ਆਉਂਦਾ, ਪਰ ਆਪਣੇ ਪੈਸਿਆਂ ਦਾ ਇਹਨੂੰ ਇੰਨਾ ਫਿਕਰ ਆ ਕਿ ਇਹਨੇ ਇੱਕ ਪੂਰਾ ਖੂਫੀਆ ਅਲਮਾਰੀ ਬਣਾ ਕੇ ਉਹਦੇ ਵਿੱਚ ਜਿਹੜੀ ਆ ਇਹ ਰਕਮ ਰੱਖੀ ਹੋਈ ਸੀ। ਖੈਰ, ਪੁਲਿਸ ਨੇ ਫੜ ਲਈ ਆ, ਪਰ ਇਹ ਆਪ ਭੱਜਣ 'ਚ ਕਾਮਯਾਬ ਹੋ ਗਿਆ। ਸੋ ਅਜਿਹੇ ਜਿਹੜੇ ਨਸ਼ਾ ਤਸਕਰ ਆ, ਜਿਨ੍ਹਾਂ ਦੇ ਬਾਰੇ ਪੁਲਿਸ ਨੂੰ ਪਤਾ ਵੀ ਇਹ ਹਿਸਟਰੀ ਸ਼ੀਟਰ ਆ, ਵੀ ਇਹ ਕੋਈ ਪਹਿਲੀ ਵਾਰੀ ਨਹੀਂ ਆ, ਦੂਜੀ ਵਾਰੀ, ਤੀਜੀ ਵਾਰੀ, ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ, ਤਾਂ ਜੋ ਲੋਕਾਂ ਦੇ ਜਿਹੜੇ ਘਰ ਆ ਉਹ ਨਾ ਪੱਟੇ ਜਾ ਸਕਣ। ਇਹਦੇ ਵਿੱਚ ਸਰਕਾਰਾਂ ਦਾ ਵੀ ਬੜਾ ਅਹਿਮ ਰੋਲ ਆ। ਸਰਕਾਰਾਂ ਨੂੰ ਵੀ ਉਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਸਖਤ ਸ਼ਿਕੰਜਾ ਪਾਉਣਾ ਚਾਹੀਦਾ ਵੀ ਇੱਕ ਵਾਰੀ ਬੰਦਾ ਕਰਦਾ, ਚਲੋ ਜੇਲ੍ਹ ਜਾ ਆਇਆ, ਮੁੜ ਕੇ ਜ਼ਮਾਨਤ ਹੋ ਜਾਂਦੀ ਆ, ਫੇਰ ਉਹ ਕੁਛ ਹੀ ਸ਼ੁਰੂ ਕਰ ਦਿੰਦਾ, ਕਿਉਂਕਿ ਉਹਨੂੰ ਲੱਗਦਾ ਵੀ ਆਸਾਨ ਪੈਸੇ ਕਮਾਉਣ ਦਾ ਤਰੀਕਾ ਤਾਂ ਇਹੀ ਆ। ਸੋ ਸਰਕਾਰਾਂ ਨੂੰ ਚਾਹੀਦਾ ਸਖਤ ਕਾਨੂੰਨ ਹੋਣ, ਆ ਜਿਹੜੇ ਨਸ਼ਾ ਤਸਕਰ ਆ, ਜਿਹੜੇ ਆ ਚਿੱਟਾ ਵੇਚਦੇ ਆ, ਸਮੈਕ ਵੇਚਦੇ ਆ ਜਾਂ ਹੋਰ ਇਦਾਂ ਦੇ ਕਿਸਮ ਦੀਆਂ ਗੋਲੀਆਂ ਗਾਲੀਆਂ ਜਿਹੜੇ ਵੇਚਦੇ ਆ, ਇਹਨਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਤਾਂ ਜੋ ਮੁੜ ਕੇ ਦੁਬਾਰਾ ਇਹ ਲੋਕਾਂ ਦੇ ਘਰ ਨਾ ਪੱਟ ਸਕਣ। ਇਹ ਤਸਕਰੀ ਦੇ ਵਿੱਚੋਂ ਇਹ ਲੋਕ ਜਿਹੜੇ ਆ ਬਾਹਰ ਆ ਜਾਣ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਆ।
Subscribe to One India channel and never miss an update.